ਪੋਤੇ ਦੇ ਨਾਲ ਮਹਾਰਾਜ ਚੜ੍ਹਦੀ ਕਲਾ ਰੱਖਣ, 500 ਰੁਪਏ ਦੀ ਸੇਵਾ।
ਨਰਕ ਗਰਭ ਤੁਮ ਹੀ ਪ੍ਰਤਪਾਲ। ਮੇਘ ਮੰਡਲ ਇਕ
ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਵਾਸੀਆਂ ਨੂੰ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ। ਜਿਹੜੀ ਵੀ ਸੰਗਤ ਨਾਲ ਆਈ ਹੈ ਜਾਂ ਸਾਡੇ ਪੰਜਾਬੀ ਵੀਰ ਜਿੱਥੇ ਵੀ ਵੱਸਦੇ ਆ, ਗੁਰਪੁਰਬ ਦੀਆਂ, ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਮਾਲਕ ਅੱਗੇ ਅਰਦਾਸ ਵੀ ਕਰਦਾ ਕਿ ਮਾਲਕਾ, ਨਵਾਂ ਸਾਲ ਚੜ੍ਹਿਆ, ਨਵੇਂ ਸਾਲ 'ਚ ਹਰੇਕ ਤੇ ਤੰਦਰੁਸਤੀ ਰੱਖੀਂ, ਹਰੇਕ ਨੂੰ ਆਪਣੇ ਚਰਨਾਂ ਨਾਲ ਜੋੜੀਂ, ਜੋ ਉਹਨਾਂ ਦੀਆਂ ਕਾਮਨਾਵਾਂ ਉਹ ਪੂਰੀਆਂ ਕਰੀਂ। ਵਾਹਿਗੁਰੂ ਜੀ ਕਾ ਖਾਲਸਾ।
ਚੌਧਰੀ ਢਾਬਾ 500।
ਹਾਂਜੀ, ਸਾਹਮਣੇ ਦੇਖੋ ਜੀ।
ਤੁਮ ਹੀ ਪ੍ਰਤਪਾਲ। ਮੇਘ ਮੰਡਲ ਇਕ।
ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਆਗਮਨ ਪੁਰਬ ਦੇ ਵਿੱਚ ਸਾਰੀਆਂ ਸੰਗਤਾਂ ਨੂੰ, ਗੁਰੂ ਨਾਨਕ ਨਗਰ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਤੁਸੀਂ ਸਾਰੇ ਪੱਤਰਕਾਰ ਦੇਖ ਹੀ ਰਹੇ ਹੋ, ਸਵੇਰ ਤੋਂ ਲਾਈਵ ਚਲਾ ਰਹੇ ਹੋ। ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਆ। ਗੁਰਦੁਆਰਾ ਰੇਰੂ ਸਾਹਿਬ ਤੋਂ 9 ਵਜੇ ਸ਼ੁਰੂ ਹੋਇਆ ਸੀਗਾ। ਗੁਰਦੁਆਰਾ ਸਾਹਿਬ ਤੋਂ ਚੱਲ ਕੇ ਪੁਰਾਣੀ ਦਾਣਾ ਮੰਡੀ, ਪੁਰਾਣੀ ਦਾਣਾ ਵਾਪਸ ਹੋ ਕੇ ਗੁਰੂ ਅਰਜਨ ਦੇਵ ਗੁਰਦੁਆਰੇ, ਹੁਣ ਡੇਹਲੋਂ ਰੋਡ ਤੇ ਗੁਰੂ ਗੋਬਿੰਦ ਸਿੰਘ ਗੁਰਦੁਆਰੇ, ਇੱਥੇ ਪ੍ਰਸ਼ਾਦਾ ਛਕਿਆ ਗੁਰਦੁਆਰਾ ਸਾਹਿਬ। ਤੇ ਸੰਗਤਾਂ ਦਾ ਬਹੁਤ ਸਹਿਯੋਗ ਆ, ਸੇਵਾ ਸੁਸਾਇਟੀਆਂ ਦਾ, ਪ੍ਰਬੰਧਕ ਕਮੇਟੀਆਂ, ਟਰੱਕ ਯੂਨੀਅਨ, ਟੈਂਪੂ ਯੂਨੀਅਨ, ਸਾਰੇ ਬਹੁਤ ਸਹਿਯੋਗ ਕਰ ਰਹੇ ਨੇ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਹਜੇ ਵੀ 4 ਘੰਟੇ ਲੱਗ ਜਾਣਗੇ ਗੁਰਦੁਆਰਾ ਸਾਹਿਬ ਵਾਪਸ ਪਹੁੰਚਣ ਨੂੰ।
ਜੀ, ਇੱਥੇ ਦੋ ਗੁਰਦੁਆਰੇ ਆ ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ ਸਾਹਨੇਵਾਲ ਵਿੱਚ?
ਨਹੀਂ, ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ 10ਵੀਂ ਇਤਿਹਾਸਕ ਗੁਰਦੁਆਰਾ ਉਹੀ ਆ, ਚਰਨ ਛੋਹ ਔਰ ਰਸਨਾ ਸੋ ਪ੍ਰਾਪਤ।
ਇੱਕ ਦਮਦਮਾ ਸਾਹਿਬ ਗੁਰਦੁਆਰਾ ਵੀ ਗੁਰੂ ਸਾਹਿਬ ਨਾਲ ਸੰਬੰਧਿਤ ਆ।
ਹਾਂਜੀ, ਗੁਰਦੁਆਰਾ ਸਾਹਨੇਵਾਲ ਦਮਦਮਾ ਸਾਹਿਬ ਤੇ ਉਦੋਂ ਘੇਰਾ ਸਾਹਿਬ, ਉਹ ਇਤਿਹਾਸਕ ਗੁਰਦੁਆਰੇ ਨੇ। ਅਨੰਦਪੁਰ ਸਾਹਨੇਵਾਲ 'ਚ ਇਹ ਉਰਲੇ ਪਾਸੇ ਇੱਕ ਇਤਿਹਾਸਕ ਗੁਰਦੁਆਰਾ, ਇਹ ਗੁਰੂ ਗੋਬਿੰਦ ਸਿੰਘ ਦਾ ਉਹਨਾਂ ਨਾਂ ਤੇ ਆ ਜੋ ਰੱਖਿਆ।
ਜਿਹੜਾ ਕਿ ਪਹਿਲਾ ਗੁਰਦੁਆਰਾ ਦਿੱਲੀ ਰੋਡ ਤੇ ਆ, ਜਿਹੜਾ ਜੀਟੀ ਰੋਡ ਤੇ ਆ, ਜਿੱਥੇ ਮਹਾਰਾਜ ਨੇ ਚਰਨ ਪਾਏ। ਹਾਂਜੀ। ਲਾਹੌਰ ਤੋਂ ਲੈ ਕੇ ਦਿੱਲੀ ਤੱਕ ਜਿਹੜਾ।
ਹਾਂਜੀ, ਜੀਟੀ ਰੋਡ ਤੇ, ਸਾਰੇ ਜੀਟੀ ਰੋਡ ਤੇ ਕਲਕੱਤੇ ਤੋਂ ਲੈ ਕੇ ਲਾਹੌਰ ਤੱਕ ਦਸਵੇਂ ਪਾਤਸ਼ਾਹ ਦਾ ਜੋ ਇੱਕ ਇੱਕ ਸਥਾਨ ਆ ਜੀਟੀ ਰੋਡ ਤੇ ਗੁਰਦੁਆਰਾ ਰੇਰੂ ਸਾਹਿਬ ਅਨੰਦਪੁਰ ਪਾਤਸ਼ਾਹੀ 10ਵੀਂ।
ਇੱਥੇ ਕੀ ਵਰ ਦੇ ਕੇ ਗਏ ਸੀ ਗੁਰੂ ਸਾਹਿਬ ਨੇ?
ਗੁਰੂ ਸਾਹਿਬ ਉਹਨਾਂ ਨੇ ਸੰਗਤਾਂ ਦੀ ਜ਼ਿਆਦਾ ਉਹਨਾਂ ਨੇ ਸੇਵਾ ਕੀਤੀ, ਉਹ ਗੁਰੂ ਸਾਹਿਬ ਪ੍ਰਸੰਨ ਹੋਏ ਬਹੁਤ। ਉਹ ਕਹਿੰਦੇ ਮੈਨੂੰ ਅਨੰਦਪੁਰ ਸਾਹਿਬ ਵਰਗੀ ਇੱਥੇ ਠੰਡੀ ਹਵਾ ਮਹਿਸੂਸ ਹੋ ਰਹੀ ਆ, ਉਹਨਾਂ ਨੇ ਵਰ ਦਿੱਤਾ ਸੀਗਾ। ਅਨੰਦਪੁਰ ਜੋ ਸਾਹਨੇ ਅਨੰਦਪੁਰ ਜੋ ਵੀ ਇੱਥੇ ਆਉਂਦਾ ਸੰਗਤ ਕਿਰਾਏ ਤੇ ਆਉਂਦਾ, ਉਹ ਇੱਥੇ ਦਾ ਹੋ ਕੇ ਰਹਿ ਜਾਂਦਾ।
ਤੇ ਪੰਚਾਇਤ ਨੂੰ ਵੀ ਕੋਈ?
ਹਾਂ, ਪੰਚਾਇਤ ਨੂੰ ਸਾਹਨੇਵਾਲ ਨੂੰ ਉਹਨਾਂ ਨੇ ਗੁਰੂ ਸਾਹਿਬ ਨੇ ਪੰਚਾਇਤ ਨੂੰ ਸੁਨੇਹਾ ਦਿੱਤਾ, ਜੋ ਪੰਚਾਇਤ ਉੱਥੇ ਆਈ ਨਹੀਂ ਗੀ। ਉਹ ਕਹਿੰਦੇ ਵੀ ਪੰਚਾਇਤ ਇੱਥੇ ਹੈ ਨਹੀਂ ਗੀ ਜੀ, ਇਸ ਕਰਕੇ ਪੰਚਾਇਤ ਇੱਥੇ ਜੁੜਦੀ ਨਹੀਂ। ਜੋ ਵੀ ਪ੍ਰਧਾਨ ਬਣਦਾ, ਉਹ ਤੁਹਾਨੂੰ ਪਤਾ ਹੀ ਹੈ ਇਤਿਹਾਸ ਸਾਰਾ, ਮੈਂ ਨਹੀਂ ਦੱਸਣਾ ਚਾਹੁੰਦਾ।
ਤੇ ਅੱਜ ਵੀ ਪ੍ਰਧਾਨਗੀ ਦਾ ਸਮਾਂ ਕਿਤੇ ਨਾ ਕਿਤੇ ਉਹ ਵੀ ਲੇਟ ਹੋ ਰਿਹਾ ਵਾ।
ਹਾਂ, ਲੇਟ ਹੋ ਰਿਹਾ, ਪਰ ਉਹਨਾਂ ਦਾ ਕਿਉਂ ਲੇਟ ਹੋ ਰਿਹਾ, ਉਹ ਪਾਰਟੀ ਉਹਨਾਂ ਨੂੰ ਪਤਾ, ਆਪ ਪਾਰਟੀ ਨੂੰ ਪਤਾ, ਪਰ ਉਹਨਾਂ ਕੋਲੇ
ਦੇ ਬਚਨਾਂ ਦੀ ਤਾਕਤ ਨਾਲ ਹੀ ਇਹ ਸਾਰਾ ਹੋ ਰਿਹਾ।
ਦੇਖੋ, ਪਰ ਉਹਨਾਂ ਕੋਲ ਬਹੁਮਤ ਆ ਤਾਂ ਪ੍ਰਧਾਨ ਉਹਨਾਂ ਨੇ ਬਣਾਈ ਜਾਣਾ ਉਹਨਾਂ ਨੇ।